ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਭਾਰਤੀ ਜਨਤਾ ਪਾਰਟੀ ਦੀ ਜਿਲ੍ਹਾ ਵਰਕਸ਼ਾਪ ਸਾਹਨੇਵਾਲ ਵਿਖੇ ਕਰਵਾਈ ਗਈ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸੰਗੋਵਾਲ ਅਤੇ ਜ਼ਿਲ੍ਹਾ ਜਨਰਲ ਸਕੱਤਰ ਰਛਪਾਲ ਸਿੰਘ ਵੱਲੋਂ ਰੇਨੂ ਥਾਪਰ ਜੀ ਦਾ ਸਿਰਪਾਈ ਭੇਟ ਕਰਕੇ ਸਨਮਾਨ ਕੀਤਾ ਗਿਆ। ਉਹਨਾਂ ਦਾ ਕੇਂਦਰ ਸਰਕਾਰ ਵੱਲੋਂ ਚਲਾਈਆਂ ਗਈਆਂ ਸਕੀਮਾਂ ਤੋਂ ਜਾਣੂ ਕਰਵਾਉਣ ਲਈ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਅੱਜ ਲੁਧਿਆਣਾ ਜਿਹੜੀ ਜ਼ਿਲ੍ਹਾ ਕਾਰਜਕਾਰਨੀ ਜਿਹੜੀ ਬੈਠਕ ਹੋਈ ਅੱਜ, ਤੇ ਕੀ ਏਜੰਡਾ ਸੀਗਾ ਇਹਦੀ?
ਚਰਨ ਆ ਜਾਓ, ਹਲੇ ਰੁਕ ਜਾਓ।
ਗਿਆਰਾਂ ਸਾਲਾਂ ਤੋਂ ਸੰਕਲਪ ਤੋਂ ਸਿੱਧੀ ਤੱਕ ਸਾਡਾ ਮੇਨ ਏਜੰਡਾ ਸੀ। ਗਿਆਰਾਂ ਸਾਲਾਂ ਤੋਂ ਨਰਿੰਦਰ ਮੋਦੀ ਸਰਕਾਰ ਆ ਰਹੀ ਹੈ। ਉਹਨਾਂ ਨੇ ਜਿਹੜੀਆਂ ਉਪਲਬਧੀਆਂ, ਜਿਹੜੇ ਉਹਨਾਂ ਨੇ ਕੰਮ ਕੀਤੇ, ਜਿਹੜੇ ਉਹਨਾਂ ਨੇ ਗਰੀਬ ਕਲਿਆਣ ਯੋਜਨਾ ਚਲਾਈਆਂ, ਜਿੰਨੀਆਂ ਯੋਜਨਾ ਉਹਨਾਂ ਨੇ ਭਾਰਤ ਵਾਸੀਆਂ ਨੂੰ ਦਿੱਤੀਆਂ, ਉਹਦੇ ਵਾਸਤੇ ਅਸੀਂ ਜਨ ਜਨ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣ ਵਾਸਤੇ ਇਹ ਕਾਰਜਕ੍ਰਮ ਅੱਜ ਕੀਤਾ ਗਿਆ। ਜ਼ਿਲ੍ਹਾ ਕਾਰਜਸ਼ਾਲਾ ਸੀ ਇਹ। ਇਹ ਕਾਰਜਸ਼ਾਲਾ ਦੇ ਵਿੱਚ ਮੰਡਲ ਅਧਿਅਕਸ਼, ਜ਼ਿਲ੍ਹੇ ਦੇ ਆਪਣੇ ਪ੍ਰਧਾਨ ਔਰ ਜ਼ਿਲ੍ਹੇ ਦੀ ਟੀਮ ਸ਼ਾਮਲ ਹੋਏ ਸੀ। ਹੁਣ ਇਹ ਮੰਡਲਾਂ ਤੱਕ ਜਾ ਜਾ ਕੇ ਇਸ ਤਰ੍ਹਾਂ ਦੀਆਂ ਜ਼ਿਲ੍ਹਾ ਕਾਰਜਸ਼ਾਲਾ ਹੋਰ ਵੀ ਕੀਤੀਆਂ ਜਾਣਗੀਆਂ।
ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਕੰਮ ਕੀਤਾ ਬੀਜੇਪੀ ਨੇ? ਕਿਉਂਕਿ ਪੰਜਾਬ ਸਰਕਾਰ ਕਹਿੰਦੀ ਹੈ ਕਿ ਬੀਜੇਪੀ ਵੱਲੋਂ ਕੋਈ ਫੰਡ ਨਹੀਂ ਦਿੱਤਾ ਜਾਂਦਾ, ਬਾਕੀ ਸੂਬਿਆਂ ਨੂੰ ਦਿੱਤਾ ਜਾਂਦਾ, ਪੰਜਾਬ ਦੀ ਤਰੱਕੀ ਰੋਕੀ ਜਾਂਦੀ ਹੈ।
ਪੰਜਾਬ ਸਰਕਾਰ ਤਾਂ ਇੱਕ ਗੱਲ ਜਾਂਦੀ ਹੈ, ਝੂਠ ਝੂਠ ਦਾ ਪੁਲਿੰਦਾ ਇਹੀ ਸਰਕਾਰ ਹੈ। ਐਡਾ ਝੂਠ ਇਹਨੂੰ ਬੋਲਣਾ ਆਉਂਦਾ ਹੈ। ਜੇ ਕੋਈ ਪੁਲ ਬਣਦਾ ਹੈ ਤੇ ਬਣਾਉਂਦੀ ਕੇਂਦਰ ਸਰਕਾਰ ਹੈ ਤੇ ਨਾਮ ਇਹਨੇ ਆਪਣਾ ਲਾਉਣਾ ਹੈ। ਜੇ ਸੜਕਾਂ ਬਣਦੀਆਂ, ਸਾਰੀ ਦੁਨੀਆ ਜਾਣਦੀ ਹੈ ਕਿ ਜਿਹੜੀਆਂ ਸੜਕਾਂ ਬਣਦੀਆਂ ਨੇ, ਪੁਲ ਬਣਦੇ ਨੇ, ਰੇਲਵੇ ਸਟੇਸ਼ਨ ਦੇ ਉਦਘਾਟਨ ਹੁੰਦੇ ਨੇ ਜਾਂ ਕੋਈ ਵੀ ਕੰਮ ਦਾ ਨਵੀਨੀਕਰਨ ਹੁੰਦਾ ਹੈ, ਉਹ ਕੇਂਦਰ ਸਰਕਾਰ ਤੋਂ ਆਉਂਦਾ ਹੈ। ਜੇ ਗਰੀਬ ਕਲਿਆਣ ਯੋਜਨਾ ਆਈ ਹੈ ਤੇ ਗਰੀਬ ਕਿੱਥੋਂ ਆਈ ਹੈ? ਕੇਂਦਰ ਸਰਕਾਰ ਤੋਂ ਆਈ ਹੈ। ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ, ਕਿਹਨੇ ਕੀਤੀ? ਕੇਂਦਰ ਸਰਕਾਰ ਨੇ ਕੀਤੀ, ਪਰ ਇਹਨਾਂ ਨੇ ਤਾਂ ਕੁਝ ਸ਼ੁਰੂ ਨਹੀਂ ਕਰਨਾ। ਸਿਰਫ ਇੱਕ ਝੂਠ ਨੂੰ ਲੈ ਕੇ ਚੱਲੀ ਜਾਣਾ ਕਿ ਹਾਂਜੀ ਅਸੀਂ ਇਹ ਕਰ ਦਾਂਗੇ। ਨਸ਼ਿਆਂ ਦੇ ਖਿਲਾਫ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਨਸ਼ੇ ਬੰਦ ਕਰ ਦਾਂਗੇ। ਤੁਸੀਂ ਇਹ ਦੱਸੋ, ਅੱਜ ਤੱਕ ਨਸ਼ੇ ਬੰਦ ਹੋ ਸਕੇ? ਸਾਰੇ ਇਹਨਾਂ ਨੇ ਇੱਕ ਗੱਲ ਕਹਿ ਕੇ ਆਏ ਸੀ ਕਿ ਅਸੀਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਮੈਂ ਤਾਂ ਮਹਿਲਾ ਸਸ਼ਕਤੀਕਰਨ ਦੀ ਗੱਲ ਕਰਦੀ ਹਾਂ। ਮਹਿਲਾ ਦੀ ਸਸ਼ਕਤੀਕਰਨ ਕਿ ਅੱਜ ਤੱਕ ਹਜ਼ਾਰ ਹਜ਼ਾਰ ਰੁਪਏ ਕਿਆ ਭੈਣਾਂ ਨੂੰ ਦਿੱਤਾ ਇਹਨਾਂ ਨੇ? ਕੋਈ ਵੀ ਕੰਮ ਨਹੀਂ ਕੀਤਾ। ਭਗਵੰਤ ਸ- ਅ, ਸਰ- ਮਾਨ ਸਰਕਾਰ ਦਾ ਇੱਕੋ ਹੀ ਕੰਮ ਹੈ ਜੀ, ਆਪ ਸਰਕਾਰ ਦਾ, ਕਿ ਝੂਠ ਤੇ ਝੂਠ ਬੋਲੀ ਜਾਣਾ ਤੇ ਝੂਠ ਦੇ ਪੁਲਿੰਦੇ ਤੇ ਲੋਕਾਂ ਨੂੰ ਭਰਮਾ ਕੇ ਰੱਖਣਾ। ਅਗਰ ਇਹ ਝੂਠ ਨਾ ਬੋਲਦੇ ਹੁੰਦੇ ਤਾਂ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਦੀ ਹਾਰ ਹੋਈ ਹੈ, ਉਹ ਇਹਨਾਂ ਲਈ ਇੱਕ ਅ, ਸਦ ਕਹਿ ਸਕਦੇ ਹਾਂ ਅਕਲ ਦਾ ਕੰਮ ਹੋਣਾ ਸੀਗਾ ਕਿ ਹਾਂਜੀ ਸਾਡੀ ਉੱਥੇ ਤੇ ਅਸੀਂ ਇੱਥੇ ਕੁਝ ਭਲਾਈ ਕਰ ਲਈਏ। ਬਿਜਲੀ ਦੇ ਕੱਟ ਲੱਗ ਰਹੇ ਨੇ, ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਪਰ ਇਹ ਕਹਿ ਰਹੇ ਆ ਕਿ ਬਿਜਲੀ ਫ੍ਰੀ ਦਵਾਂਗੇ, ਤੇ ਬਿਜਲੀ ਫ੍ਰੀ ਕਿੱਦਾਂ ਹੈ? ਬਿਜਲੀ ਦੇ ਕੱਟ ਹੀ ਐਡੇ ਲੱਗ ਜਾਂਦੇ ਆ। ਇਹਨੇ ਬਿਜਲੀ ਦੇ ਕੱਟ ਲਗਾ ਦਿੱਤੇ ਆ। ਲੋਕਾਂ ਨੂੰ ਇੰਡਸਟਰੀ ਇਹ ਨਹੀਂ ਚੱਲਣ ਦੇ ਰਹੇ, ਕੁਝ ਵੀ ਇਹ ਕਰਨ ਨਹੀਂ ਦੇ ਰਹੇ, ਤੇ ਤੁਸੀਂ ਉੱਥੇ ਕੀ ਕਹਿ ਰਹੇ ਹੋ ਕਿ ਇਹ ਭਗਵੰਤ ਮਾਨ ਸਰਕਾਰ ਕੀ ਕਹਿ ਰਹੀ ਹੈ? ਕੰਮ ਤਾਂ ਇਹਨਾਂ ਦਾ ਕੋਈ ਹੋ ਨਹੀਂ ਰਿਹਾ। ਪਹਿਲਾਂ ਕੰਮ ਤਾਂ ਕਰਕੇ ਦਿਖਾਣ, ਆਮ ਜਨਤਾ ਦੇ ਵਿੱਚ ਜਾ ਕੇ ਤਾਂ ਦਿਖਾਣ, ਗਰੀਬ ਗਰੀਬਾਂ ਦੀ ਕੋਈ ਯੋਜਨਾ ਪੂਰੀਆਂ ਕਰਕੇ ਦਿਖਾਣ। ਜੇ ਕੋਈ ਤੁਸੀਂ ਤੁਹਾਡੇ ਕੋਲ ਇੱਕ ਬੜੀ ਵੱਡੀ ਐਗਜ਼ਾਮਪਲ ਹੈ, ਛੋਟੀ ਜਿਹੀ ਗੱਲ ਹੈ ਤਾਂ ਬਹੁਤ ਵੱਡੀ, ਸਾਰਿਆਂ ਨੂੰ ਇੱਕ ਇੱਕ ਬੰਦੇ ਨੂੰ ਪਤਾ ਹੈ ਕਿ ਜਦੋਂ ਅਨਾਜ, ਜਦੋਂ ਸਾਨੂੰ ਅਨਾਜ ਦੀ ਆਵਸ਼ਕਤਾ ਸੀ, ਜਦੋਂ ਸਾਨੂੰ ਕੋਵਿਡ ਦੀ ਗੱਲ ਮੈਂ ਕਰ ਰਹੀ ਹਾਂ, ਉਦੋਂ ਤਾਂ ਸਾਰੇ ਬਹੁਤ ਤਰਾਈ ਤਰਾਈ ਕੀਤੀ ਸੀ। ਹੁਣ ਵੀ ਅੱਜ ਕੱਲ੍ਹ ਕਹਿ ਰਹੇ ਆ ਕਿ ਹਾਂਜੀ, ਥੋੜੇ ਜਿਹੇ ਨੇ ਇੱਥੇ ਪਰ ਫਲਾਣੇ ਸ਼ੁਰੂ ਕਰਤੇ ਨੇ ਤੇ ਉਹ ਤੋਂ ਸਾਨੂੰ ਬਚਣਾ ਚਾਹੀਦਾ। ਲੇਕਿਨ ਉਸ ਟਾਈਮ ਵੀ ਜਿਹੜਾ ਅਨਾਜ ਕੇਂਦਰ ਸਰਕਾਰ ਨੇ ਭੇਜਿਆ, ਭਗਵੰਤ ਮਾਨ ਸਰਕਾਰ ਨੇ ਕੀ ਕੀਤਾ? ਉਹ ਥੈਲੀਆਂ ਤੇ ਹੀ ਆਪਣਾ ਨਾਮ ਛਾਪਤਾ, ਫੋਟੋ ਛਾਪਤੀ ਕਿ ਅਸੀਂ ਭੇਜ ਰਹੇ ਹਾਂ। ਇੰਨਾ ਝੂਠ ਲੋਕਾਂ ਨੇ। ਉਹਨਾਂ ਨੇ ਕੀ ਕੀਤਾ ਉਸ ਟਾਈਮ? ਕੁਝ ਵੀ ਨਹੀਂ ਕੀਤਾ। ਅੱਜ ਦੀ ਅੱਜ ਵੀ ਨਸ਼ਿਆਂ ਦੇ ਖਿਲਾਫ ਲੋਕੀ, ਬੱਚੇ, ਨੌਜਵਾਨ ਮਰਦੇ ਪਏ ਨੇ। ਰੋਜ਼ ਕਹਿੰਦੇ ਨੇ ਅਸੀਂ ਨਸ਼ਾ ਖਤਮ ਕਰ ਦਾਂਗੇ, ਇੰਨੀ ਤਰੀਕ ਤੱਕ ਕਰ ਦਾਂਗੇ, ਇੰਨੀ ਤਰੀਕ ਤੱਕ ਕਰ ਦਾਂਗੇ। ਪਤਾ ਨਹੀਂ ਉਹ ਤਰੀਕ ਕਦੋਂ ਮੇਰੇ ਵੀਰੇ ਆਣੀ ਹੈ।
ਕੋਵਿਡ ਆਇਆ ਸੀ ਉਦੋਂ ਕੈਪਟਨ ਦੀ ਸਰਕਾਰ।
ਕੈਪਟਨ ਦੀ ਸਰਕਾਰ ਸੀ, ਚਲੋ ਉਹਨਾਂ ਨੇ ਆਪਣੀਆਂ ਉਹ ਲਗਾਈਆਂ ਸੀ, ਤੁਹਾਡੀ ਗੱਲ ਸਹੀ ਹੈ, ਉਹਨਾਂ ਨੇ ਵੀ ਥੈਲੀਆਂ ਤੇ ਉਹ ਲਾਤਾ ਸੀ। ਉਸ ਤੋਂ ਬਾਅਦ ਇਹਨਾਂ ਨੇ ਵੀ ਇਹ ਗੱਲ ਕਹਿਣੀ ਸ਼ੁਰੂ ਕਰਤੀ ਸੀ ਕਿ ਅਸੀਂ ਅਨਾਜ ਵੰਡ ਰਹੇ, ਅਨਾਜ ਜਿਹੜਾ ਹੁਣ ਆ ਰਿਹਾ ਗਰੀਬਾਂ ਦਾ, ਉਹਦੇ ਤੇ ਵੀ ਇਹਨਾਂ ਨੇ ਆਪਣੀਆਂ ਫੋਟੋ ਲਾ ਕੇ ਕਹਿਤਾ ਕਿ ਅਸੀਂ ਵੰਡ ਰਹੇ ਹਾਂ। ਜਿਹੜਾ ਤੁਹਾਡੇ ਇੱਥੇ ਆ ਰਿਹਾ ਇਸ ਟਾਈਮ, ਆ ਜਿਹੜਾ ਵਕਤ ਚੱਲ ਰਿਹਾ ਆਪਣਾ ਹੁਣ ਦਾ, ਇਹਦੇ ਵਿੱਚ ਕੇਜਰੀਵਾਲ ਜੀ ਵੀ ਇੱਥੇ ਆ ਗਏ, ਉੱਥੋਂ ਹਾਰ ਗਏ, ਆਪਾਂ ਆ ਕੇ ਕਿੱਥੇ ਬੈਠ ਗਏ? ਪੰਜਾਬ ਤੇ। ਪੰਜਾਬ ਦਾ ਪੈਸਾ ਕਿੱਥੇ ਜਾ ਰਿਹਾ ਹੈ? ਦਿੱਲੀ ਪਹਿਲਾਂ ਜਾ ਰਿਹਾ ਸੀ, ਹੁਣ ਕਿੱਥੇ ਜਾ ਰਿਹਾ? ਹੁਣ ਇਹਨਾਂ ਤੇ ਖਰਚਿਆਂ ਦੇ ਹੋ ਰਿਹਾ। ਸਾਡੇ ਮਹਿਲ ਬਣ ਗਏ, ਆਪਣੇ ਘਰ ਦੇ ਵਿੱਚ ਸਵਿਮਿੰਗ ਪੂਲ ਬਣ ਗਏ, ਇਹ ਹੋ ਗਿਆ, ਮਹਿਲ ਖੜੇ ਹੋ ਗਏ, ਆਪਣੇ ਖਰਚੇ ਘਟੇ ਨਹੀਂ। ਲੇਕਿਨ ਪੰਜਾਬ ਸਰਕਾਰ ਨੇ ਲੋਕਾਂ ਦਾ ਕੋਈ ਵੀ ਕੰਮ ਵੱਲ, ਲੋਕ ਭਲਾਈ ਦੇ ਕੰਮ ਵੱਲ ਧਿਆਨ ਨਹੀਂ ਕੀਤਾ। ਇਹ ਗੱਲ ਤਾਂ ਤੁਹਾਨੂੰ ਵੀ, ਪੱਤਰਕਾਰ ਵੀਰ ਹੋ ਮੇਰੇ, ਇੰਨੀ ਗੱਲ ਤੇ ਤੁਸੀਂ ਜਾਣਦੇ।
ਨਹੀਂ, ਹੁਣ ਬੀਜੇਪੀ ਕੀ ਕਰ ਸਕਦੀ ਹੈ ਜੀ, ਕਿਉਂਕਿ ਸੈਂਟਰ 'ਚ ਤੁਹਾਡੀ ਸਰਕਾਰ ਆ, ਪੰਜਾਬ 'ਚ ਤੁਹਾਡੇ ਦੋਨਾਂ ਦਾ ਆਪਸ ਦੇ ਵਿੱਚ ਤਾਲਮੇਲ ਕਿਉਂ ਨਹੀਂ ਹੈਗਾ?
ਭਾਰਤੀ ਜਨਤਾ ਪਾਰਟੀ ਇਸ ਟਾਈਮ ਤੁਸੀਂ ਇੱਕ ਚੀਜ਼ ਦੇਖ ਰਹੇ ਹੋ, ਗਰੀਬ ਕਲਿਆਣ ਯੋਜਨਾ, ਇੱਥੇ ਜਿੰਨੀਆਂ ਪੈਨਸ਼ਨਾਂ ਚੱਲੀਆਂ, ਉਜਵਲਾ ਯੋਜਨਾ ਦੇ ਤਹਿਤ ਜਿੰਨੇ ਸਿਲੰਡਰ ਆਏ, ਜੋ ਵੀ ਹੋਇਆ ਅੱਜ ਤੱਕ ਭਾਰਤੀ ਜਨਤਾ ਪਾਰਟੀ ਨੇ ਕੇਂਦਰ ਦੇ ਵਿੱਚ ਰਹਿੰਦੇ ਹੋਏ ਸਾਰੇ ਕੰਮ ਇੱਥੇ ਕੀਤੇ। ਉਹਨਾਂ ਨੇ ਇਹਨਾਂ ਨੂੰ ਨਸ਼ਾ ਬੰਦ ਕਰਨ ਲਈ ਵੀ ਕਿਹਾ ਕਿ ਨਸ਼ੇ ਬੰਦ ਵਾਸਤੇ, ਨਸ਼ੇ ਬੰਦੀ ਵਾਸਤੇ ਕੰਮ ਕਰੋ, ਲੇਕਿਨ ਇਹ ਕੁਝ ਨਹੀਂ ਕਰ ਸਕੇ। ਉਹਨਾਂ ਨੇ ਗਰੀਬ ਕਲਿਆਣ ਯੋਜਨਾ, ਆਯੁਸ਼ਮਾਨ ਯੋਜਨਾ ਇੱਥੇ ਭੇਜੀ। ਇਹ ਜਿੱਥੇ ਤਾਂ ਆਪਣੀਆਂ ਸਰਕਾਰਾਂ ਸੀ ਸਾਰੇ ਕਿਤੇ ਬਾਹਰ ਆਯੁਸ਼ਮਾਨ ਯੋਜਨਾ ਚੱਲ ਪਈ, ਲੇਕਿਨ ਇੱਥੇ ਹੁਣ ਚੱਲੀ ਹੈ। ਹਾਲੇ ਵੀ ਅਸੀਂ ਫਾਰਮ ਭਰ ਰਹੇ ਹਾਂ। ਇਹਨਾਂ ਨੇ ਇੰਨੀ ਲੇਟ ਇੱਥੇ ਯੋਜਨਾ ਆਈ ਹੈ, ਕਿਸ ਵਾਸਤੇ? ਕਿਆ ਗਰੀਬਾਂ ਦਾ ਕੋਈ ਮਤਲਬ ਨਹੀਂ? ਇਹ ਕਹਿ ਦਿੰਦੇ ਜੀ ਅਸੀਂ ਸਕੂਲ, ਗਵਰਨਮੈਂਟ ਦੇ ਸਕੂਲ ਠੀਕ ਕੀਤੇ, ਅਸੀਂ ਬੜੇ ਵੱਡੇ ਵੱਡੇ ਸਕੂਲ ਬਣਾਤੇ, ਉਹਨਾਂ 'ਚ ਇਹ ਕੀਤਾ, ਲੇਕਿਨ ਪੁਰਾਣੇ ਸਕੂਲਾਂ ਦੀਆਂ ਇਮਾਰਤਾਂ 'ਚ ਰੰਗ ਕਰਕੇ, ਜਿੱਥੇ ਸਿੱਖਿਅਕ ਵੀ ਨਾ ਹੋਣ, ਸਿੱਖਿਆ ਦਾ ਇਹ ਹਾਲ ਕਰਤਾ ਹੈ। ਬਾਕੀ ਕੀ ਗੱਲਾਂ ਨੇ ਸਰਕਾਰ ਤੋਂ ਤੁਸੀਂ ਕੀ ਭਾਲਦੇ ਹੋ ਜੀ?
ਕੋਈ ਜਾਂਚ ਕਰੋਗੇ ਤੁਸੀਂ? ਤੁਹਾਡੀ ਕੇਂਦਰ ਸਰਕਾਰ ਆ, ਇਹਦੀ ਕੋਈ ਜਾਂਚ ਕਰੋਗੇ ਕਿ ਕਿਸ ਤਰ੍ਹਾਂ ਹੋ ਰਿਹਾ ਹੈ?
ਆਉਣ ਵਾਲਾ ਵਕਤ ਦੱਸ ਦੇਗਾ ਜੀ। ਅਸੀਂ ਤਾਂ ਕਰ ਹੀ ਰਹੇ ਹਾਂ ਜੋ ਕਰਨਾ ਹੈ। ਅਸੀਂ ਤਾਂ ਸਿੱਖਿਆ ਦੇ ਖੇਤਰ 'ਚ ਵੀ ਕਰ ਰਹੇ। ਅਸੀਂ ਹੁਣ ਇੱਥੇ ਤੁਸੀਂ ਗੱਲ ਦੇਖੋ, ਲੁਧਿਆਣਾ ਦਾ ਰੇਲਵੇ ਸਟੇਸ਼ਨ ਹੈ, ਉਹਦਾ ਨਵੀਨੀਕਰਨ ਕੀਤਾ, ਆਯੁਸ਼ਮਾਨ ਯੋਜਨਾ ਵੀ ਅਸੀਂ ਇੱਥੇ ਲਿਆਂਦੀ, ਅਸੀਂ ਇੱਥੇ ਵਿਸ਼ਵਕਰਮਾ ਯੋਜਨਾ ਵੀ ਲਿਆਂਦੀ, ਵਿਸ਼ਵਕਰਮਾ ਯੋਜਨਾ ਦੇ ਵੀ ਕੈਂਪ ਲਗਾਏ। ਅਸੀਂ ਕਿਹੜੀ ਯੋਜਨਾ, ਉਜਵਲਾ ਯੋਜਨਾ ਵੀ ਇੱਥੇ ਲਿਆਂਦੀ, ਕੇਂਦਰ ਸਰਕਾਰ ਦੀ ਹਰ ਯੋਜਨਾ ਇੱਥੇ ਲਿਆਂਦੀ। ਇਹ ਸਰਕਾਰ ਭਾਵੇਂ ਹੱਥ ਬੰਨ ਲੈ, ਲੇਕਿਨ ਕੇਂਦਰ ਸਰਕਾਰ ਆਪਣੇ ਹੱਥ ਬੰਨ ਕੇ ਨਹੀਂ ਬੈਠੀ।
ਉਹਨੇ ਭਾਰਤ ਮਾਤਾ ਦੇ ਹਰ ਬੱਚੇ ਨੂੰ, ਸਾਡੇ ਪ੍ਰਧਾਨ ਮੰਤਰੀ ਜੀ ਨੇ ਵਾਅਦਾ ਕੀਤਾ ਕਿ ਮੈਂ ਆਪਣੇ ਹਰ ਬੱਚੇ ਦਾ, ਹਰ ਬੰਦੇ ਦਾ ਇੱਥੇ ਧਿਆਨ ਰੱਖਾਂਗਾ, ਅੰਤਿਮ ਸੀੜ੍ਹੀ ਤੇ ਖੜੇ ਵਿਅਕਤੀ ਦਾ ਖਾਸ ਕਰ ਧਿਆਨ ਰੱਖਾਂਗਾ, ਤੇ ਅੰਤਿਮ ਸੀੜ੍ਹੀ ਤੇ ਖੜੇ ਵਿਅਕਤੀ ਨੂੰ ਉੱਪਰ ਲਿਆਉਣ ਲਈ ਉਹਨਾਂ ਨੇ ਪੂਰੇ ਉਪਰਾਲੇ ਕੀਤੇ ਨੇ। ਉਹਨਾਂ ਨੇ ਮਹਿਲਾ ਸਸ਼ਕਤੀਕਰਨ ਵਾਸਤੇ ਵੀ ਕੰਮ ਕੀਤਾ, ਬੱਚਿਆਂ ਵਾਸਤੇ ਵੀ ਕੰਮ ਕੀਤਾ, ਔਰ ਅੱਜ ਉਹਨਾਂ ਨੇ ਪਾਕਿਸਤਾਨ ਨੂੰ ਕੀ ਆਲ ਵਰਲਡ ਦੇ ਵਿੱਚ ਆਪਣੀ ਤਾਕਤ ਵੀ ਦਿਖਾਤੀ। ਅਗਰ ਪਹਿਲਗਾਮ ਦੇ ਵਿੱਚ ਇੱਕ ਐਡੀ ਵੱਡੀ ਗੱਲ ਹੋਈ, ਘਟਨਾ ਹੋਈ ਕਿ ਇੱਕ ਧਰਮ ਦਾ ਨਾਮ ਲੈ ਕੇ ਲੋਕਾਂ ਨੂੰ ਮਾਰ ਕੇ ਇੱਥੇ ਵੰਡਣ ਦੀ, ਭਾਰਤ ਨੂੰ ਵੰਡਣ ਦੀ ਇੱਕ ਕੋਸ਼ਿਸ਼ ਕੀਤੀ ਗਈ, ਉਹਨੂੰ ਨਾਕਾਮ ਕਰਕੇ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਨੂੰ ਵੀ ਮਾਰ ਗਿਰਾਇਆ। ਇਸ ਤੋਂ ਵੱਡੀ ਹੋਰ ਕੀ ਗੱਲ ਚਾਹੀਦੀ ਹੈ? ਪ੍ਰਧਾਨ ਮੰਤਰੀ ਕਿਸ ਤਰ੍ਹਾਂ ਦਾ ਚਾਹੀਦਾ ਹੈ ਜਿਹੜਾ ਕਿ ਦੇਸ਼ ਦੀ ਸੁਰੱਖਿਆ ਲਈ ਵੀ ਹਰ ਵਕਤ ਖੜਾ ਹੈ ਔਰ ਆਪਰੇਸ਼ਨ ਸਿੰਦੂਰ ਦੇ ਨਾਮ ਤੇ ਜਿਹੜਾ ਉੱਥੇ ਇਹ ਵੀ ਕੰਮ ਕਰ ਸਕਦਾ ਹੈ। ਭਾਰਤ ਨੂੰ ਇਹੋ ਜਿਹੇ ਪ੍ਰਧਾਨ ਮੰਤਰੀ ਦੀ ਹੀ ਆਵਸ਼ਕਤਾ ਹੈ। ਉਹਨਾਂ ਨੇ ਜੋ ਸੰਕਲਪ ਕੀਤੇ ਅੱਜ ਤੱਕ, ਉਹ ਜਿਹੜੇ ਸੰਕਲਪ ਉਹ ਪੂਰੇ ਕੀਤੇ, ਉਹਨਾਂ ਨੂੰ ਸਿੱਧੀ ਤੱਕ ਉਹ ਲੈ ਕੇ ਗਏ ਨੇ। ਉਹਦੇ ਵਾਸਤੇ ਇਹ ਕਾਰਜਸ਼ਾਲਾ ਅੱਜ ਦੀ ਆਯੋਜਿਤ ਕੀਤੀ ਗਈ ਸੀ। ਧੰਨਵਾਦ।
ਪਿੱਛੋਂ ਕੁਝ ਹੋਰ ਲੈ ਲਈ ਮੈਡਮ ਦਾ ਦਿਹਾਤੀ ਦੀ ਮੀਟਿੰਗ ਹੋਈ ਹੈ।
ਅੱਜ ਲੁਧਿਆਣਾ ਦਿਹਾਤੀ ਦੇ ਸਾਹਨੇਵਾਲ ਦਫ਼ਤਰ ਦੇ ਵਿੱਚ ਜੋ ਵਰਕਸ਼ਾਪ ਹੋਈ ਹੈ, ਉਹਦੇ ਵਿੱਚ ਸਾਡੇ ਭੈਣ ਰੇਨੂ ਥਾਪਰ ਜੀ, ਜੋ ਸਟੇਟ ਵਾਈਸ ਪ੍ਰੈਜ਼ੀਡੈਂਟ ਨੇ ਮਹਿਲਾ ਮੋਰਚਾ ਦੇ, ਉਚੇਚੇ ਤੌਰ ਤੇ ਪਹੁੰਚੇ ਸੀ। ਸਾਡੀ ਸਮੁੱਚੀ ਜ਼ਿਲ੍ਹੇ ਦੀ ਟੀਮ, ਮੰਡਲਾਂ ਦੇ ਪ੍ਰਧਾਨ ਸਾਰੇ ਇੱਥੇ ਹਾਜ਼ਰ ਸੀ। ਅਸੀਂ ਜੋ ਗਿਆਰਾਂ ਸਾਲ ਮੋਦੀ ਸਰਕਾਰ ਜੀ ਦੇ, ਪ੍ਰਧਾਨ ਮੰਤਰੀ ਜੀ ਨੇ ਕੇਂਦਰ ਦੇ ਵਿੱਚ ਜੋ ਸਾਡੀ ਸਰਕਾਰ ਆ, ਉਹਨੇ ਗਿਆਰਾਂ ਸਾਲ ਦੇ ਵਿੱਚ ਜੋ ਦੇਸ਼ ਦੇ ਵਿੱਚ ਕੰਮ ਕੀਤੇ ਨੇ, ਸਟੇਟ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਵਰਕਸ਼ਾਪ ਕੀਤੀ ਹੈ ਵੀ ਅੱਜ ਤੱਕ ਗਿਆਰਾਂ ਸਾਲਾਂ ਦੇ ਵਿੱਚ ਕੀ ਬਦਲਾਅ ਆਇਆ, ਕਿੰਨਾ ਜੋ ਪ੍ਰਧਾਨ ਮੰਤਰੀ ਜੀ ਨੇ ਕਿਹਾ, ਜੋ ਗਰੰਟੀ ਦਿੱਤੀ ਸੀ, ਉਹ ਪੂਰੀ ਕੀਤੀ ਆ, ਹਰ ਵਾਅਦਾ ਪੂਰਾ ਕੀਤਾ। ਸਾਡੇ ਪਿੰਡਾਂ ਦੇ ਵਿੱਚ ਹੁਣ ਅੱਜ ਦੁਲੇ ਪਿੰਡ ਦੇ ਵਿੱਚ ਕੈਂਪ ਲੱਗਿਆ ਹੋਇਆ, ਕੱਲ ਤਰੀਕੇ ਪਿੰਡ ਸੀਗਾ। ਜਿੰਨੀਆਂ ਮੋਦੀ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਉਹਨਾਂ ਦੇ ਕੈਂਪ ਲਾਏ ਹੋਏ ਨੇ। ਫ੍ਰੀ ਲੋਕਾਂ ਦੇ ਫਾਰਮ ਭਰੇ ਜਾਂਦੇ ਆ ਆਨਲਾਈਨ। ਆਯੁਸ਼ਮਾਨ ਕਾਰਡ ਸੱਤਰ ਸਾਲ ਤੋਂ ਉੱਪਰ ਬਜ਼ੁਰਗਾਂ ਨੂੰ ਸਾਰਿਆਂ ਨੂੰ ਬਣਾ ਕੇ ਦੇ ਰਹੇ ਆ। ਕੋਈ ਬਜ਼ੁਰਗ ਕਿਸੇ ਪਿੰਡ ਦੇ ਵਿੱਚ ਨਹੀਂ ਰਹੂਗਾ ਜਿਹਦਾ ਕਾਰਡ ਮੈਡੀਕਲ।
ਆਯੁਸ਼ਮਾਨ ਕਾਰਡ ਤੇ ਇਲਾਜ ਕਰਵਾ ਸਕਦੇ ਲੋਕ? ਕਿਹੜੇ ਕਿਹੜੇ ਹਸਪੀਟਲ 'ਚ ਹੁੰਦਾ ਪੰਜਾਬ ਦੇ ਵਿੱਚ?
ਬਿਲਕੁਲ, ਪੰਜ ਲੱਖ ਦਾ। ਇਹ ਪੰਜਾਬ ਦੇ ਵਿੱਚ, ਆਪਣੇ ਲੁਧਿਆਣੇ ਦੇ ਵਿੱਚ ਪੱਚੀ ਹਸਪੀਟਲ ਨੇ, ਤੁਹਾਨੂੰ ਇੱਕ ਲਿਸਟ ਜਾਰੀ ਕਰ ਦਾਂਗੇ ਉਹਦੇ ਵਿੱਚ, ਪਰ ਹਰ ਹਸਪੀਟਲ ਦੇ ਵਿੱਚ ਇੱਕ ਬਿਮਾਰੀ ਦਾ ਇਲਾਜ ਆ।
ਕੀ ਸਿਰਫ ਲਿਸਟਾਂ ਹੀ ਨੇ ਜਾਂ ਅਸਲ ਦੇ ਵਿੱਚ ਇਲਾਜ ਹੁੰਦਾ, ਕਿਉਂਕਿ ਸਰਕਾਰੀ ਤੇ ਰੈਫਰ ਕੀਤਾ ਜਾਂਦਾ?
ਤੁਸੀਂ ਪੰਜ ਲੱਖ ਤੱਕ ਦਾ ਇਲਾਜ ਹਰ ਹਸਪੀਟਲ 'ਚ ਹੁੰਦਾ ਤੇ ਹਰ ਸੱਤਰ ਸਾਲ ਦੇ ਬਜ਼ੁਰਗ ਨੂੰ ਅਸੀਂ ਕਾਰਡ ਬਣਾ ਕੇ ਦਵਾਂਗੇ। ਇੱਕ ਵੀ ਬਜ਼ੁਰਗ ਨਹੀਂ ਰਹੇਗਾ ਜਿਹਦਾ ਕਾਰਡ ਨਹੀਂ ਬਣਿਆ ਹੋਏਗਾ। ਤੇ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਕੋਈ ਹਸਪੀਟਲ ਨੂੰ ਮਨਾ ਕਰਦਾ, ਉਹ ਸਾਨੂੰ ਸੰਪਰਕ ਕਰ ਸਕਦਾ, ਸਾਡੇ ਰਿਸ਼ਪਾਲ ਜਨਰਲ ਸੈਕਟਰੀ ਬੈਠੇ ਨੇ। ਪਰ ਜਾਣਾ ਉਸ ਹਸਪੀਟਲ 'ਚ ਪਊਗਾ।
ਪਿਛਲੀ ਵਾਰ ਕੋਈ ਪੇਮੈਂਟ ਦਾ ਇਸ਼ੂ ਵੀ ਆਇਆ ਸੀਗਾ ਰਾਜ ਸਰਕਾਰ ਦੇ ਨਾਲ।
ਕੋਈ ਉਹ ਰਾਜ ਸਰਕਾਰ ਨੇ ਕੀਤਾ ਸੀ, ਉਹ ਹੁਣ ਬੰਦ ਕਰ ਦਿੱਤਾ। ਰਾਜ ਸਰਕਾਰ ਨੂੰ ਹਦਾਇਤਾਂ ਆ ਗਈਆਂ ਵੀ ਜੋ ਪੈਸਾ ਇਲਾਜ ਲਈ ਆਇਆ, ਹਸਪੀਟਲ ਲਈ ਆਇਆ, ਉਹ ਹਸਪੀਟਲ ਤੇ ਹੀ ਵਰਤਿਆ ਜਾਊਗਾ, ਕਿਸੇ ਹੋਰ ਕੰਮਾਂ ਤੇ ਨਹੀਂ ਕਨਵਰਟ ਕੀਤਾ ਜਾਊਗਾ। ਇਸੇ ਕਰਕੇ ਇਹਨਾਂ ਨੇ ਜੋ ਆਪਣੀਆਂ ਫੋਟੋਆਂ ਲਾ ਦਿੱਤੀਆਂ ਸੀਗੀਆਂ ਇਹਨਾਂ ਦੇ ਉੱਤੇ ਬਣਾ ਕੇ, ਉੱਥੇ ਹੁਣ ਕੇਂਦਰ ਸਰਕਾਰ ਨੇ ਦੁਬਾਰਾ ਆਯੁਸ਼ਮਾਨ ਕੇਂਦਰ ਲਿਖ ਦਿੱਤਾ ਉਹਨਾਂ ਨੂੰ, ਜਿਨ੍ਹਾਂ ਨੇ ਆਪਦੇ ਮੁਹੱਲਾ ਕਲੀਨਿਕ ਬਣਾਏ ਸੀ। ਉਹ ਪੈਸਾ ਕੇਂਦਰ ਸਰਕਾਰ ਦਾ ਸੀ, ਹੁਣ ਉਹ ਪੈਸਾ ਹਸਪੀਟਲਾਂ ਨੂੰ ਜਾਏਗਾ ਤੇ ਹਸਪੀਟਲ ਦੀ ਡਿਊਟੀ ਫਿਕਸ ਕਰ ਦਿੱਤੀ ਕਿ ਉਹ ਕਿਸੇ ਨੂੰ ਵਾਪਸ ਨਹੀਂ ਮੋੜ ਸਕੇਗਾ, ਪਰ ਜਾਣਾ ਉਸ ਹਸਪੀਟਲ 'ਚ ਪਏਗਾ ਜੋ ਲਿਸਟ ਅਸੀਂ ਦਵਾਂਗੇ। ਇੱਕ ਬਿਮਾਰੀ ਦਾ ਇਲਾਜ ਇੱਕ ਹਸਪੀਟਲ 'ਚ ਆ, ਹਰ ਬਿਮਾਰੀ ਦਾ ਇਲਾਜ ਉਸ ਹਸਪੀਟਲ 'ਚ ਨਹੀਂ ਹੈ। ਇਹ ਦੇਖ ਕੇ ਪੜ੍ਹ ਕੇ ਜਾਣਾ ਪਏਗਾ ਵੀ ਇਸ ਹਸਪੀਟਲ ਦੇ ਵਿੱਚ, ਹੀਰੋ ਹਾਰਟ ਦੇ ਵਿੱਚ ਹਾਰਟ ਦਾ ਹੀ ਇਲਾਜ ਹੋਏਗਾ, ਉੱਥੇ ਹੋਰ ਨਹੀਂ ਹੋਏਗਾ। ਉਹ ਪੜ੍ਹ ਕੇ ਜਾਣਗੇ ਤਾਂ ਕੋਈ ਪ੍ਰੋਬਲਮ ਨਹੀਂ ਆਊਗੀ। ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਪੂਰੇ ਲੁਧਿਆਣਾ ਦਿਹਾਤੀ ਦੇ ਵਿੱਚ, ਤਾਂ ਸਾਨੂੰ ਸੰਪਰਕ ਕਰੋ, ਅਸੀਂ ਉਸ ਹਸਪੀਟਲ ਨੂੰ ਕਹਿ ਕੇ ਉਹ ਪੰਜ ਲੱਖ ਦਾ ਕਾਰਡ ਬਣਿਆ ਹੋਵੇ ਉਹਦਾ ਨਵਾਂ ਕਾਰਡ, ਉਹ ਲਾਗੂ ਕਰਵਾਵਾਂਗੇ। ਬਿਲਕੁਲ ਮੁਫਤ ਦਾ ਇਲਾਜ ਹੋਏਗਾ ਪੰਜ ਲੱਖ ਤੱਕ।
ਹੋਰ ਵੀ ਵਿਸ਼ਵਕਰਮਾ ਯੋਜਨਾ, ਜਿੰਨੀਆਂ ਯੋਜਨਾਵਾਂ ਨੇ, ਸਾਡੇ ਕੈਂਪ ਚੱਲ ਰਹੇ ਨੇ। ਅਸੀਂ ਭੈਣਾਂ ਨੂੰ ਟੂਲ ਕਿੱਟ ਦੇ ਰਹੇ ਹਾਂ, ਅਸੀਂ ਕਿਸਾਨ ਸਨਮਾਨ ਨਿਧੀ ਦੇ ਫਾਰਮ ਦੁਬਾਰਾ ਭਰ ਰਹੇ ਹਾਂ। ਜਿੰਨੇ ਵੀ ਫਾਰਮ ਰਹਿ ਚੁੱਕੇ ਨੇ, ਸਾਰੇ ਅਸੀਂ ਦੁਬਾਰਾ ਬੁਢਾਪਾ ਪੈਨਸ਼ਨ ਵੀ ਕਰ ਰਹੇ ਹਾਂ।
ਇਹ ਕਿੰਨੀ ਤਰੀਕ ਤੋਂ ਕੈਂਪ ਲੱਗਣ ਜਾ ਰਿਹਾ?
ਇਹ ਸਾਡੇ ਤਿੰਨ ਪੰਜ ਦਿਨ ਹੋ ਗਏ ਚੱਲ ਰਹੇ ਨੇ, ਦੋ ਮਹੀਨੇ ਚੱਲਣਗੇ। ਪਹਿਲਾਂ ਗਿੱਲ ਹਲਕਾ ਕਵਰ ਕਰਾਂਗੇ, ਫਿਰ ਸਾਹਨੇਵਾਲ।
ਪਿੰਡ ਪਿੰਡ ਜਾਓਗੇ ਫਿਰ?
ਹਰ ਪਿੰਡ, ਅੱਜ ਦਲੇਪ ਪਿੰਡ ਆ, ਕੱਲ ਥਰੀਕੇ ਸੀਗਾ, ਪਰਸੋਂ ਗਿੱਲ ਪਿੰਡ ਸੀ, ਹੁਣ ਕੱਲ ਨੂੰ ਸਾਡਾ ਭੱਟੀਆਂ ਦੇ ਨਾਲ ਹੀ ਪਿੰਡ ਹੈਗਾ, ਉੱਥੇ ਕੱਲ ਸਾਡਾ ਕੈਂਪ ਲੱਗ ਲੱਗ ਰਿਹਾ ਵਾ ਤੇ ਭੱਟੀਆਂ ਸਰਕਲ ਦੇ ਵਿੱਚ।
ਤੇ ਲੋ- ਲੋਨ ਮੇਲਾ ਵੀ ਕੋਈ ਲੱਗੇਗਾ ਇਸ ਤਰ੍ਹਾਂ ਜੇ ਕੋਈ ਰੁਜ਼ਗਾਰ?
ਪਰਸੋਂ ਨੂੰ ਸਾਡਾ ਲੋਨ ਮੇਲਾ, ਜਦੋਂ ਵਿਸ਼ਵਕਰਮਾ ਯੋਜਨਾ ਦੇ ਫਾਰਮ ਭਰ ਲੈਣਗੇ ਨੌਜਵਾਨ, ਉਹ ਉਹ ਸਰਟੀਫਿਕੇਟ ਆ ਜਾਏਗਾ, ਫਿਰ ਅਸੀਂ ਲੋਨ ਵੀ ਅਹ, ਦਿਲਵਾਵਾਂਗੇ ਉਹਨਾਂ ਨੂੰ। ਉਹ ਸਾਡੀ ਸਕੀਮ ਹੈਗੀ ਹੈ ਕੇਂਦਰ ਸਰਕਾਰ ਦੀ, ਜਦੋਂ ਆਪਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ, ਡੇਢ ਲੱਖ ਤੱਕ ਨੂੰ ਲੋਨ ਮਿਲ ਜਾਂਦਾ, ਪਰ ਕੰਮ ਸ਼ੁਰੂ ਕਰਨ ਲਈ ਉਹ ਅਸੀਂ ਲਵਾਵਾਂਗੇ।
ਜੀ ਹਾਂਜੀ, ਇਹ ਕਿੰਨਾ ਕੁ ਬੈਨੀਫਿਟ ਹੋ ਰਿਹਾ ਸਰਕਾਰ ਦੀਆਂ ਨੀਤੀਆਂ ਨਾਲ?
Ramesh Kakkar, district B J P industry cell ਦੇ ਚੇਅਰਮੈਨ ਵੱਲੋਂ ਮੈਂ ਅੱਜ ਜੋ ਗਿਆਰਾਂ ਸਾਲ ਹੋ ਗਏ ਆ ਬੀਜੇਪੀ ਦੀ ਸਰਕਾਰ ਦੇ ਵਿੱਚ, ਉਹਦੇ ਵਿੱਚ ਅਸੀਂ ਜੋ ਦੇਖਣ ਦੇ ਵਿੱਚ ਆਇਆ, ਜੋ ਕੇਂਦਰ ਦੀ ਸਰਕਾਰ ਹੈ ਉਹਦੇ ਵੱਲੋਂ ਕੋਈ ਭੇਦਭਾਵ ਨਹੀਂ ਹੈ। ਉਹ ਪੂਰੇ ਜਿਹੜੇ ਵੀ ਜਿੰਨੀਆਂ ਵੀ ਸਟੇਟਾਂ ਨੇ ਸਭ ਕੁਝ ਦੇ ਰਿਹਾ, ਪਰ ਪੰਜਾਬ ਦੀ ਸਰਕਾਰ ਇੱਥੇ ਭੇਦਭਾਵ ਬਣਾ ਰਹੀ ਹੈ। ਜੋ ਕੇਂਦਰ ਵੱਲੋਂ ਆਉਂਦਾ, ਜੋ ਕੇਂਦਰ ਨੇ ਜੋ ਰੋਡ ਬਣਾਏ ਹੈ, ਜੋ ਇੰਡਸਟਰੀ ਦੇ ਲਈ ਫਾਇਦਾ ਹੋਇਆ, ਉਹਦੇ ਵਿੱਚ ਬੰਦੇ ਭਾਰਤ ਟ੍ਰੇਨਾਂ ਚਲਾਈਆਂ ਨੇ, ਉਹਦੇ ਲਈ ਵਪਾਰੀਆਂ ਨੂੰ ਬਹੁਤ ਉਹਦਾ ਫਾਇਦਾ ਹੈ। ਅਸੀਂ ਦਿੱਲੀ ਜਾਣਾ ਹੋਵੇ ਜਾਂ ਹੋਰ ਵੀ ਕਿਸੇ ਸਟੇਟ 'ਚ ਜਾਣਾ ਹੋਵੇ ਤਾਂ ਉਹਦੇ ਲਈ, ਇੰਡਸਟਰੀ ਲਈ, ਵਪਾਰੀਆਂ ਲਈ ਬਹੁਤ ਫਾਇਦਾ। ਹੁਣ ਕੱਲ੍ਹ ਏਅਰਪੋਰਟ ਵੀ ਹਲਵਾਰੇ ਦਾ ਜਲਦੀ ਚਾਲੂ ਹੋਣ ਜਾ ਰਿਹਾ, ਜਿਹਦੇ ਨਾਲ ਕਿ ਵਪਾਰੀਆਂ ਨੂੰ ਹੋਰ ਜ਼ਿਆਦਾ ਬਹੁਤ ਆਰਾਮ ਹੋਏਗਾ ਔਰ ਬਾਹਰ ਦਾ ਵਪਾਰੀ ਵੀ ਸਾਡਾ ਇੰਡਸਟਰੀ ਲਈ ਆਏਗਾ।
ਏਅਰਪੋਰਟ ਵੀ ਬਣਨ ਜਾ ਰਿਹਾ ਹੁਣ।
ਔਰ ਕੱਲ੍ਹ ਤੋਂ ਇੱਕ ਜੰਮੂ ਤੋਂ ਟ੍ਰੇਨ ਚੱਲ ਰਹੀ ਹੈ ਬੰਦੇ ਭਾਰਤ, ਜਿਹੜੇ ਕਿ ਦਸ ਘੰਟੇ ਲੱਗਦੇ ਆ ਕਸ਼ਮੀਰ ਦੇ ਲਈ, ਉਹ ਤਿੰਨ ਘੰਟੇ ਜਾਏਗੀ। ਇੱਥੇ ਵੀ ਜਿੰਨੀਆਂ ਟ੍ਰੇਨਾਂ ਹੈਗੀਆਂ ਬੰਦੇ ਭਾਰਤ ਦੇ ਵਿੱਚ, ਕਿਤੇ ਜਾਂਦੇ ਹਾਂ, ਦਿੱਲੀ ਤੋਂ ਆਉਣਾ ਜਾਣਾ ਹੋਵੇ ਤਾਂ ਸਾਨੂੰ ਇੰਡਸਟਰੀ ਦੇ ਲਈ, ਵਪਾਰ ਦੇ ਲਈ ਬਹੁਤ ਉਹਦਾ ਫਾਇਦਾ। ਬਸ ਇਹੀ ਹੈ ਕਿ ਕੇਂਦਰ ਵੱਲੋਂ ਬਿਨਾਂ ਭੇਦਭਾਵ ਤੋਂ ਸਾਰੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ ਹਰ ਤਰ੍ਹਾਂ ਦੇ ਉਹ ਗਰੀਬ ਦੇ ਲਈ, ਵਪਾਰੀ ਦੇ ਲਈ, ਪਰ ਜੋ ਲੋਕਲ ਇੱਥੇ ਸਾਡੀ ਪੰਜਾਬ ਦੀ ਸਰਕਾਰ ਹੈ ਉਹਨਾਂ ਵੱਲੋਂ ਉਹਦੇ 'ਤੇ ਠੱਪਾ ਆਪਣਾ ਜ਼ਰੂਰ ਲਾ ਰਹੇ ਹੈ, ਭਾਵੇਂ ਕਿਸੇ ਨੂੰ ਅਨਾਜ ਦੇ ਰਹੇ ਹੈ ਜਾਂ ਕੋਈ ਹੋਰ ਆਯੁਸ਼ਮਾਨ ਕਾਰਡ ਬਣ ਰਿਹਾ, ਕੁਛ ਵੀ ਹੋ ਰਿਹਾ, ਉਹਦੇ 'ਤੇ ਪੰਜਾਬ ਸਰਕਾਰ ਆਪਣਾ ਠੱਪਾ ਲਾਉਂਦੇ, ਪਰ ਗਰੀਬ ਬੰਦੇ ਨੂੰ ਉਹਦੀ ਪਹੁੰਚ ਤੋਂ ਬਾਹਰ ਹੈ। ਅਸੀਂ ਬੇਨਤੀ ਕਰਾਂਗੇ ਕੇਂਦਰ ਸਰਕਾਰ ਨੂੰ ਔਰ ਵੋਟਰਾਂ ਨੂੰ ਵੀ ਬੇਨਤੀ ਕਰਾਂਗੇ, ਹੁਣ ਜੋ ਇਲੈਕਸ਼ਨ ਵੀ ਆ ਰਹੇ ਹੈ ਉਹਦੇ ਵਿੱਚ ਵੱਧ ਚੜ੍ਹ ਕੇ ਆਪਾਂ ਅਗਰ ਡਬਲ ਇੰਜਨ ਸਰਕਾਰ ਬਣਾਉਣੀ ਹੈ ਪੰਜਾਬ ਦੇ ਵਿੱਚ, ਕਿਉਂਕਿ ਦਿੱਲੀ ਦੇ ਵਿੱਚ ਬੀਜੇਪੀ ਹੈ, ਹਰਿਆਣੇ 'ਚ ਬੀਜੇਪੀ ਹੈ, ਹੁਣ ਪੰਜਾਬ ਦਾ ਰਸਤਾ ਖੁੱਲ੍ਹਾ ਹੈ। ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਧੂਮਧਾਮ ਨਾਲ ਸਰਕਾਰ ਬਣੇਗੀ। ਔਰ ਜੋ ਜਿਮਨੀ ਚੋਣ ਦੇ ਵਿੱਚ ਜੀਵਨ ਗੁਪਤਾ ਜੀ ਖੜ੍ਹੇ ਆ, ਉਹਨਾਂ ਨੂੰ ਵੀ ਅਸੀਂ ਆਪਣੇ ਜਿੰਨੇ ਇੰਡਸਟਰੀ 'ਚ ਵਪਾਰੀ ਹੈਗੇ ਸਭ ਨੂੰ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬੀਜੇਪੀ ਨੂੰ ਵੋਟਾਂ ਪਾ ਕੇ ਆਪਣੇ ਉੱਥੇ ਜੀਵਨ ਜੀ ਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Balkar Singh Mangli, circle booth card president.
ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਪੰਜਾਬ ਦੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਮੋਦੀ ਸਰਕਾਰ ਤੁਹਾਡੇ ਦੁਆਰ, ਜਿਹਦੇ ਨਾਲ ਜਿਵੇਂ ਉਜਵਲ ਯੋਜਨਾ, ਆਵਾਸ ਯੋਜਨਾ, ਜਿਹੜੀਆਂ ਕਿ ਜਿਵੇਂ ਆਯੁਸ਼ਮਾਨ ਯੋਜਨਾ ਤੇ ਇਸ ਤਰ੍ਹਾਂ ਦੀਆਂ ਅਨੇਕਾਂ ਹੀ ਐਸੀਆਂ ਯੋਜਨਾ ਨੇ, ਜਿਵੇਂ ਸਾਡੇ ਅੱਜ ਪੂਰੇ ਭਾਰਤ ਦੇ ਵਿੱਚ ਇੱਕ ਫ੍ਰੀ ਕਣਕ ਦਿੱਤੀ ਜਾ ਰਹੀ ਹੈ, ਉਹ ਵੀ ਜਿਹੜੀ ਮੋਦੀ ਸਰਕਾਰ ਦੀ ਦੇਣ ਹੈ। ਬਹੁਤ ਐਸੀਆਂ ਸਕੀਮਾਂ ਨੇ ਜਿਹੜੀਆਂ ਕਿ ਅਸੀਂ ਪੰਜਾਬ ਦੇ ਘਰ ਘਰ ਤੱਕ ਲੈ ਕੇ ਜਾ ਰਹੇ ਹਾਂ। ਕੋਈ ਵੀ ਮੋਦੀ ਸਰਕਾਰ ਦਾ, ਮੋਦੀ ਸਾਹਿਬ ਦਾ ਸੁਪਨਾ ਆ ਕਿ ਕੋਈ ਵੀ ਬੰਦਾ ਰਾਤ ਨੂੰ ਭੁੱਖਾ ਨਾ ਸੌਵੇਂ, ਹਰ ਇੱਕ ਨੂੰ ਰੁਜ਼ਗਾਰ ਮਿਲੇ, ਹਰ ਇੱਕ ਦੇ ਘਰ ਦੇ ਵਿੱਚ ਰੋਟੀ ਪੱਕਦੀ ਹੋਵੇ। ਤੇ ਇਸ ਦੇ ਸੰਬੰਧ ਦੇ ਵਿੱਚ ਜਿਹੜੀ ਕਿ ਅੱਜ ਇਹ ਵਰਕਸ਼ਾਪ ਲਾਈ ਗਈ ਹੈ ਤੇ ਇਹ ਜਿਹੜੀਆਂ ਲੋਕਾਂ ਦੇ ਪੈਨਸ਼ਨਾਂ ਦੇ ਹਰ ਤਰ੍ਹਾਂ ਦੀਆਂ ਸਕੀਮਾਂ ਦੇ ਫਾਰਮ ਭਰਨ ਦੇ ਲਈ ਜਿਹੜੇ ਕਿ ਘਰ ਘਰ, ਪਿੰਡ ਪਿੰਡ ਕੈਂਪ ਲਾਏ ਜਾ ਰਹੇ ਨੇ।
ਜੀ ਸਰ, ਤੁਸੀਂ ਪਿੰਡਾਂ ਦੇ ਨਾਲ ਸੰਬੰਧ ਰੱਖਦੇ ਹੋ ਤੇ ਤੇ ਕਿਸਾਨਾਂ ਨੂੰ ਕਿਹੜੇ ਕਿਹੜੇ ਫਾਇਦੇ ਹੋ ਰਹੇ ਆ? ਕਿ ਇਹ ਗਵਰਨਮੈਂਟ ਕਹਿੰਦੀ ਹੈ ਫ੍ਰੀ ਬਿਜਲੀ ਘਰ ਘਰ ਜਿਹੜੀ ਮਿਲਦੀ ਆ, ਅੱਜ ਇੱਕ ਧਰਨਾ ਵੀ ਲੱਗਿਆ ਤੁਹਾਡੇ ਇਲਾਕੇ 'ਚ ਬੌਂਸਗੜ੍ਹ 'ਚ ਬਿਜਲੀ ਬੋਰਡ ਦੇ ਵਿੱਚ। ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਜਿਹੜੇ ਦਾਅਵੇ ਕਰਦੀ ਹੈ?
ਦੇਖੋ, ਇਹ ਜਿਹੜੀ ਅੱਜ ਦੀ ਜਿਹੜੀ ਸਾਡੀ ਆਮ ਲੋਕਾਂ ਦੀ ਸਰਕਾਰ ਦਾ ਨਾਮ ਨਾਰਾ ਦੇ ਕੇ ਇਹ ਪੰਜਾਬ ਦੇ ਵਿੱਚ ਲੋਕਾਂ ਨੂੰ ਇਹਨਾਂ ਨੇ ਜਿਹੜਾ ਆਪ ਦੇ ਚੁੰਗਲ ਦੇ ਵਿੱਚ ਫਸਾਇਆ ਸੀਗਾ, ਜਿਹਦੇ ਵਿੱਚ ਪੰਜਾਬ ਦੇ ਲੋਕਾਂ ਨੇ ਇਹ ਸਮਝ ਕੇ ਕਿ ਹੋ ਸਕਦਾ ਜਿਹੜੀ ਆਮ ਆਦਮੀ ਪਾਰਟੀ ਹੈ ਆਮ ਲੋਕਾਂ ਦੀ ਸਰਕਾਰ ਹੋਵੇ, ਆਮ ਲੋਕਾਂ ਦੀ ਪਾਰਟੀ ਹੋਵੇ। ਆਮ ਲੋਕਾਂ ਨੇ ਇੱਕ ਇਤਿਹਾਸ ਸਿਰਜਿਆ ਸੀਗਾ, ਅੱਜ ਤੱਕ ਐਸਾ ਕਦੇ ਨਹੀਂ ਹੋਇਆ ਕਿ ਬਾਨਵੇਂ ਐਮਐਲਏ ਕਿਸੇ ਨੂੰ ਦਿੱਤੇ ਹੋਣ। ਪੰਜਾਬ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਨਕਾਰਦਿਆਂ ਹੋਇਆਂ ਇਹ ਆਮ ਆਦਮੀ ਪਾਰਟੀ ਨੂੰ ਬਾਨਵੇਂ ਐਮਐਲਏ ਦਿੱਤੇ। ਪਰ ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕੋਈ ਇੱਕ ਵੀ ਸਕੀਮ ਐਸੀ ਦੱਸ ਦਿਓ ਜਿਹਨੇ ਕੋਈ ਪੰਜਾਬ ਦਾ ਭਲਾ ਕੀਤਾ ਹੋਵੇ, ਪੰਜਾਬ ਦੇ ਲੋਕਾਂ ਦਾ ਭਲਾ ਕੀਤਾ ਹੋਵੇ। ਇੱਕ ਵੀ, ਮੈਂ ਕਹਿੰਦਾ, ਮੈਂ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕਰਦਾ ਕਿ ਮੇਰੇ ਨਾਲ ਕਦੇ ਵੀ ਬਹਿਸ ਕਰਕੇ ਦੇਖ ਲੈਣ ਕਿ ਇਹਨਾਂ ਨੇ ਕਿਹੜਾ ਪੰਜਾਬ ਦੇ ਵਿੱਚ ਭਲਾ ਕੀਤਾ। ਅੱਜ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਆ, ਉਹ ਜਿਹਦੇ ਵਿੱਚ ਮੈਨੂੰ ਇਹ ਦੱਸਣ ਵੀ ਕਿਹੜਾ ਵੱਡਾ ਸਮਗਲਰ ਇਹਨਾਂ ਨੇ ਫੜਿਆ, ਕਿਹੜੇ ਵੱਡੇ ਸਮਗਲਰ ਦਾ ਮਕਾਨ ਢਾਇਆ, ਕਿਹਦੀ ਕੋਠੀ ਢਾਈ ਆ। ਇਹ ਤਾਂ ਛੋਟੇ ਛੋਟਿਆਂ ਨੂੰ ਜਿਹੜੇ ਨਸ਼ੇ ਇੱਕ ਵਿਚਾਰੇ ਕਿਸੇ ਦੇ ਕਹਿਣ ਤੇ ਕਿਸੇ ਦੇ ਚੁੰਗਲ ਦੇ ਵਿੱਚ ਨਸ਼ਿਆਂ 'ਚ ਫਸ ਗਏ, ਉਹਨਾਂ ਦੇ ਜਿਹੜੇ ਕਿ ਇਹ ਘਰ ਢਾਹ ਕੇ ਇਹ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਦਾ ਆਗਾਜ਼ ਬਣ ਕਰੀ ਬੈਠੇ ਨੇ। ਪਰ ਐਸਾ ਕੁਝ ਨਹੀਂ ਹੈਗਾ। ਕੋਈ ਇੱਕ ਵੀ ਸਕੀਮ ਜਿਹੜੀ ਪੰਜਾਬ ਸਰਕਾਰ ਨੇ ਪੰਜਾਬ ਦੇ ਹਿਤੈਸ਼ੀ ਬਣਨ ਦੀ ਕੋਈ ਵੀ ਸਕੀਮ ਅੱਜ ਤੱਕ ਨਹੀਂ ਚਲਾਈ।
ਕੀ ਲੱਗਦਾ ਜਿਮਨੀ ਚੋਣਾਂ ਦੇ ਨਤੀਜੇ ਇਸ ਵਾਰ ਕਿਸ ਤਰ੍ਹਾਂ ਦੇ ਹੋਣਗੇ?
ਦੇਖੋ, ਜਿਮਨੀ ਚੋਣ ਦੇ ਨਤੀਜੇ ਜਿਹੜੇ ਨੇ, ਮੈਨੂੰ ਤਾਂ ਸੌ ਪਰਸੈਂਟ ਉਮੀਦ ਆ ਕਿ ਜਿਹੜੇ ਪੰਜਾਬ ਦੇ ਲੋਕ ਨੇ ਬਹੁਤ ਸਿਆਣੇ ਹੋ ਚੁੱਕੇ ਨੇ, ਕਿਉਂਕਿ ਜਦੋਂ ਤੱਕ ਅਸੀਂ ਜਿਵੇਂ ਸੈਂਟਰ ਦੇ ਵਿੱਚ ਜਿਹਦੀ ਸਰਕਾਰ ਹੋਵੇ, ਸਟੇਟ ਦੇ ਵਿੱਚ ਵੀ ਉਹਦੀ ਹੀ ਸਰਕਾਰ ਹੋਣੀ ਚਾਹੀਦੀ ਹੈ, ਉਹਦੇ ਐਮਐਲਏ ਹੋਣੇ ਚਾਹੀਦੇ ਨੇ, ਤਾਂ ਹੀ ਕੋਈ ਸਟੇਟ ਦੇ ਵਿੱਚ ਕੰਮ ਜਿਹੜਾ ਕਿ ਵਧੀਆ ਹੋ ਸਕਦਾ।
ਇਹੀ ਗੱਲ ਕੇਜਰੀਵਾਲ ਕਹਿੰਦੇ ਆ, ਕਹਿੰਦੇ ਆਪ ਦੀ ਸਰਕਾਰ ਆਪ ਦਾ ਐਮਐਲਏ।
ਦੇਖੋ, ਉਹ ਕਹਿੰਦੇ ਨੇ ਆਪ ਦੀ ਸਰਕਾਰ, ਆਪ ਦੀ ਸਰਕਾਰ ਦਾ ਨਜ਼ਾਰਾ ਤਾਂ ਪੰਜਾਬ ਦੇ ਲੋਕਾਂ ਨੇ ਦੇਖ ਹੀ ਲਿਆ, ਤੇ ਹੁਣ ਦੁਬਾਰਾ ਦੁਬਾਰਾ ਜੇ ਪੰਜਾਬ ਦੇ ਲੋਕ ਇਹ ਗਲਤੀਆਂ ਕਰਨਗੇ ਤੇ ਫਿਰ ਤਾਂ ਮੈਂ ਕਹਾਂਗਾ ਵੀ ਕੋਈ ਸ- ਉਹਨਾਂ ਤੋਂ ਵੱਡਾ ਮੂਰਖ ਕੋਈ ਨਹੀਂ ਹੋਊਗਾ। ਤੇ ਲੇਕਿਨ ਬੀਜੇਪੀ ਸੌ ਪਰਸੈਂਟ ਜਿਵੇਂ ਜ- ਜਿਹੜਾ ਕਿ ਐਮਪੀ ਇਲੈਕਸ਼ਨ ਦੇ ਵਿੱਚ ਅ, ਜਿਹੜੇ ਪੱਛਮੀ ਵੈਸਟ ਅ, ਜਿਹੜੀ ਵਿਧਾਨ ਸਭਾ ਦੇ ਲੋਕਾਂ ਨੇ ਉੱਥੇ ਜਿੱਤ ਦਵਾਈ ਸੀ, ਉੱਥੇ ਅੱਜ ਵੀ ਉਹ ਜਿਹੜਾ ਕਿ ਜੀਵਨ ਗੁਪਤਾ ਜੀ ਨੂੰ ਜਿਤਾ ਕੇ ਇੱਕ ਇਤਿਹਾਸ ਸਿਰਜਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।